ਸੋ ਬਿਲਕੁਲ ਜੀ ਗੁਰਮੁਖ ਜੀ, ਸੋ ਅਸੀਂ ਨਾਲ ਹੀ ਇਸ ਦੇ ਰਿਲੇਟਡ ਇੱਕ ਹੋਰ ਖਬਰ ਹੈਗੀ ਹੈ ਜੀ ਵੀ 14,000 ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀਆਂ ਵੱਲੋਂ Asylum ਕੇਸ ਤੇ 11.2 ਮਿਲੀਅਨ ਲੋਕਾਂ ਦੇ ਵੀਜ਼ੇ 2025 ਵਿੱਚ ਖਤਮ ਹੋਣਗੇ। ਤੇ ਇਹਦੇ ਬਾਰੇ ਤੁਸੀਂ ਸਾਡੇ ਸਰੋਤਿਆਂ ਨੂੰ ਦੱਸੋ। ਤੇ ਅੱਜ ਦਾ ਆਪਣਾ ਜਿਹੜਾ ਟੌਪਿਕ ਹੈ, ਅਸੀਂ ਇਹ ਵੀ ਇਹੀ ਰੱਖਦੇ ਹਾਂ ਜੀ ਵੀ ਜਿਹੜੇ ਵਿਦਿਆਰਥੀਆਂ ਵੱਲੋਂ ਹੁਣ Asylum ਕੇਸ ਲੱਗ ਰਹੇ ਨੇ, ਤੇ ਨਾਲ ਦੀ ਨਾਲ ਇਹਦੇ ਨਾਲ ਕਾਫੀ ਚੀਜ਼ਾਂ ਕਵਰ ਹੋ ਜਾਣੀਆਂ ਵੀ ਘਰਾਂ ਦੀ ਸਪਲਾਈ ਵੱਧ ਰਹੀ ਹੈ ਤੇ ਹੋਰ ਵੀ ਚੀਜ਼ਾਂ, ਅਸੀਂ ਸਾਰੀ ਇਸ ਬਾਰੇ ਗੱਲਬਾਤ ਕਰਨਾ ਚਾਹੁੰਦੇ ਹਾਂ। ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ? ਹਾਂਜੀ ਗੁਰਮੁਖ ਜੀ।
Tanveer, ਜਿਹੜੀਆਂ ਅੱਜ ਦੀਆਂ ਖਬਰਾਂ ਸਾਰੀਆਂ ਹੀ ਕੋਰਿਲੇਟ ਕਰਦੀਆਂ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਨਾਲ ਕਿ ਲਗਾਤਾਰ ਇਮੀਗ੍ਰੇਸ਼ਨ ਡਿਪਾਰਟਮੈਂਟ ਜਿਹੜੇ ਫੈਸਲੇ ਆ, ਉਹਦੇ ਨਾਲ ਜਿਹੜੇ ਇਕਨੋਮੀ ਆ, ਜਿਹੜਾ ਹਾਊਸ ਜਿਹੜਾ ਕ੍ਰਾਈਸਿਸ ਹੈਗਾ ਘਰਾਂ ਦਾ, ਉਹਦੇ ਤੇ ਕੀ ਅਸਰ ਪਿਆ ਆ, ਇਹਦੇ ਨਾਲ ਰੈਂਟ ਜਿਹੜੀ ਮਾਰਕੀਟ ਆ ਉੱਤੇ ਕੀ ਅਸਰ ਪਿਆ, ਜਿਹੜੀਆਂ ਯੂਨੀਵਰਸਿਟੀ ਸੀਗੀਆਂ ਉਹਨਾਂ ਦਾ ਕੀ ਅਸਰ ਪਿਆ ਆ। ਤੇ ਇਹਦੇ ਨਾਲ ਨਾਲ ਹੀ ਕੱਲ ਖਬਰ ਆਈ ਸੀ, ਅਹਿਮ ਖਬਰ ਹੈ ਕਿ 10,000 ਫੋਰਨ ਸਟੂਡੈਂਟ ਜਿਹੜੇ ਆ, ਉਹਨਾਂ ਦੇ ਜਿਹੜੇ ਆਫਰ ਲੈਟਰ ਸੀਗੇ ਉਹ ਜਾਅਲੀ ਪਾਏ ਜਾਣ ਦੀ ਖਬਰ ਜਿਹੜੀ ਆਈ ਆ। ਆਪਾਂ ਇਹ ਖਬਰ ਤੇ ਝਾਤੀ ਮਾਰਦੇ ਹਾਂ, ਇਹ ਗੱਲ ਕਰਦੇ ਹਾਂ ਕਿ ਇਹ ਅਸਲ ਦੇ ਵਿੱਚ 2 ਸਾਲ ਪਹਿਲਾਂ ਕੁਝ ਇੱਕ ਪਾਰਟਿਕੂਲਰ ਕੇਸ ਆਏ ਸੀਗੇ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਸਾਹਮਣੇ। ਜਦੋਂ PR ਦੇਣੀ ਸੀ ਕੁਝ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ, ਤਾਂ ਉਹਨਾਂ ਦੇ ਜਿਹੜੇ ਵੈਰੀਫਿਕੇਸ਼ਨ ਮੰਗਾਈ ਗਈ ਸੀਗੀ ਆਫਰ ਲੈਟਰ ਦੀ। ਜਦੋਂ ਉਹ ਆਫਰ ਲੈਟਰ ਜਾਅਲੀ ਪਾਈਆਂ ਗਈਆਂ ਤਾਂ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਹੀ ਚੱਲ ਗਈ ਸੀ। ਆਪਾਂ ਨੂੰ ਯਾਦ ਹੋਣਾ ਕਿ ਇੱਕ ਵੱਡਾ ਜਿਹੜਾ ਸਟ੍ਰਾਈਕ ਹੈ, ਧਰਨਾ ਇੱਥੇ ਲੱਗਾ ਸੀਗਾ ਏਅਰਪੋਰਟ ਡੈਰੀ ਰੋਡ ਦੇ ਉੱਪਰ, ਜਿਹਦੇ ਵਿੱਚ 600 ਦੇ ਕਰੀਬ ਵਿਦਿਆਰਥੀਆਂ ਦੇ ਉੱਪਰ ਡਿਪੋਰਟੇਸ਼ਨ ਦੀ ਤਲਵਾਰ ਜਿਹੜੀ ਲਟਕਣੀ ਸ਼ੁਰੂ ਹੋਈ ਸੀ, ਜਦੋਂ ਉਹਨਾਂ ਦੇ ਆਫਰ ਲੈਟਰ ਜਾਅਲੀ ਪਾਏ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਹਦੇ ਵਿੱਚ ਇੱਕ ਵਿਦਿਆਰਥੀ ਲਵਪ੍ਰੀਤ ਸਿੰਘ ਤੇ ਇੱਕ ਕੁੜੀ ਦਾ ਜਸਪ੍ਰੀਤ ਕੌਰ ਸੀਗਾ। ਉਹਦੀ ਡਿਪੋਰਟੇਸ਼ਨ ਲੱਗ ਗਈ ਸੀ, ਲੇਕਿਨ ਵੱਡਾ ਪ੍ਰੋਟੈਸਟ ਹੋਣ ਤੋਂ ਬਾਅਦ ਕੁਝ ਹੱਦ ਤੱਕ ਡਿਲੇ ਜਿਹੜਾ ਕਰ ਦਿੱਤਾ ਗਿਆ ਸੀਗਾ। ਲੇਕਿਨ ਇਹਦੀ ਇਨਵੈਸਟੀਗੇਸ਼ਨ ਆਨਗੋਇੰਗ ਜਾਰੀ ਸੀ, ਜਿਹਦੇ ਵਿੱਚ ਹੁਣ ਇਸ ਸਾਲ ਦੇ ਪਹਿਲੇ 9 ਮਹੀਨਿਆਂ ਜਿਹੜੀ ਇਨਵੈਸਟੀਗੇਸ਼ਨ ਚੱਲੀ ਆ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਆ ਕਿ 10,000 ਦੇ ਕਰੀਬ, 700 ਤੋਂ ਹੁਣ ਵੱਧ ਕੇ 10,000 ਦੇ ਕਰੀਬ ਇਹੋ ਜਿਹੇ ਵਿਦਿਆਰਥੀ ਹੈਗੇ ਅੰਤਰਰਾਸ਼ਟਰੀ ਜਿਨ੍ਹਾਂ ਦੀਆਂ ਆਫਰ ਲੈਟਰ ਪ੍ਰੋਪਰ ਨਹੀਂ ਹੈਗੀਆਂ, ਭਾਵ ਉਹ ਫੇਕ ਹੈਗੀਆਂ ਨੇ ਜਾਂ ਕਿੰਨਾਂ ਦੇ ਕੋਈ ਕੇਸ ਸੀਗੇ ਉਹ ਆਇਡੈਂਟੀਫਾਈ ਨਹੀਂ ਹੋਏ, ਭਾਵ ਉਹਨਾਂ ਦੀ ਉੱਥੋਂ ਤਾਂ ਦਿਖਾਈ ਗਈ ਕਿ ਜਿਹੜੀ ਦਾਖਲਾ ਹੋਇਆ ਹੋਇਆ, ਲੇਕਿਨ ਯੂਨੀਵਰਸਿਟੀ ਚ ਆਉਣ ਤੋਂ ਬਾਅਦ ਉਹਨਾਂ ਦਾ ਦਾਖਲਾ ਕਿਤੇ ਇੱਥੇ ਦਿਸਿਆ ਨਹੀਂ, ਭਾਵ ਐਗਜ਼ਿਸਟ ਨਹੀਂ ਕੀਤਾ। ਹਾਲਾਂਕਿ ਉਸ ਤੋਂ ਬਾਅਦ ਹੁਣ ਜਿਹੜੀ ਇਮੀਗ੍ਰੇਸ਼ਨ ਡਿਪਾਰਟਮੈਂਟ ਆ, ਉਹਨਾਂ ਵੱਲੋਂ ਇੱਕ ਆਨਲਾਈਨ ਪੋਰਟਲ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ, ਜਿਹੜਾ ਕਿ ਜ਼ਰੂਰੀ ਹੈਗਾ ਜਦੋਂ ਵੀ ਕੋਈ ਐਡਮਿਸ਼ਨ ਜਿਹੜਾ ਵੀਜ਼ਾ ਲੱਗਣਾ ਹੈਗਾ, ਕਿਸੇ ਵਿਦਿਆਰਥੀ ਦਾ ਸਟੱਡੀ ਪਰਮਿਟ ਲੱਗਣਾ, ਉਸ ਤੋਂ ਪਹਿਲਾਂ ਉਸ ਪੋਰਟਲ ਤੇ ਆਨਲਾਈਨ ਸੰਬੰਧਿਤ ਯੂਨੀਵਰਸਿਟੀ ਤੋਂ ਜਿਹੜਾ ਆਫਰ ਲੈਟਰ ਹੈ ਉਹਦੀ ਕਨਫਰਮੇਸ਼ਨ ਜਿਹੜੀ ਮੰਗਾਈ ਜਾਣੀ ਸ਼ੁਰੂ ਹੋ ਗਈ ਹੈ ਜੀ। ਹੁਣ ਇਹਦੇ ਚਾਂਸ ਆਉਣ ਵਾਲੇ ਸਮੇਂ ਤੇ ਘੱਟ ਆ, ਲੇਕਿਨ ਵੱਡਾ ਸਵਾਲ ਆ ਕਿ 10,000 ਆਫਰ ਲੈਟਰ ਜਾਅਲੀ ਆ, ਉਹਨਾਂ ਵਿਦਿਆਰਥੀਆਂ ਦਾ ਕੀ ਕਰਨਾ, ਕਿਉਂਕਿ ਹਾਲੇ ਵੀ ਮੈਨੂੰ ਲੱਗਦਾ ਕਿ ਲੋਕਲ ਇੱਕ ਦੋ ਥਾਵਾਂ ਤੇ ਵਿਦਿਆਰਥੀ ਜਿਹੜੇ ਆ ਸੇਂਟ ਚਾਰਲਸ ਯੂਨੀਵਰਸਿਟੀ ਸਾਹਮਣੇ ਬੈਠੇ ਹੋਏ ਆ। ਕੁਝ ਇਦਾਂ ਦੇ ਬਹੁਤ ਸਾਰੇ ਕੇਸ ਆ, ਮੰਨਿਆ ਜਾਂਦਾ ਕਿ ਕੈਨੇਡਾ ਭਰ ਦੇ ਵਿੱਚ ਇਹ ਕੇਸ ਹਜ਼ਾਰਾਂ ਦੇ ਹਿਸਾਬ ਦੇ ਨਾਲ ਆ, ਜਿਨ੍ਹਾਂ ਦਾ ਸਟੇਟਸ ਹੀ ਕਲੀਅਰ ਨਹੀਂ ਹੈਗਾ ਕਿ ਉਹਨਾਂ ਦੇ ਜਿਹੜੇ ਡਾਕੂਮੈਂਟ ਸੀਗੇ। ਮੰਨਿਆ ਇੱਕ ਬਰਜੇਸ਼ ਮਿਸ਼ਰਾ ਜਿਹੜੇ ਕਿ ਏਜੰਟ ਸੀਗਾ ਫਰਜ਼ੀ, ਉਹਨਾਂ ਦੇ ਉੱਪਰ ਦੋਸ਼ ਵੀ ਲੱਗੇ ਆ ਕਿ ਉਹਨਾਂ ਨੇ ਬਹੁਤ ਸਾਰੀਆਂ ਆਫਰ ਲੈਟਰ ਜਾਲੀ ਦਵਾਈਆਂ ਸੀ ਭਾਰਤੀ ਵਿਦਿਆਰਥੀਆਂ ਨੂੰ, ਜਿਹੜੇ ਕਿ ਹਾਲੇ ਹੁਣ ਜਿਹੜਾ ਸਾਹਮਣਾ ਕਰ ਰਿਹਾ ਇਹਨਾਂ ਦੋਸ਼ਾਂ ਦਾ, ਕੁਛ ਹੱਦ ਤੱਕ ਇੱਕ ਕਨਵਿਕਸ਼ਨ ਵੀ ਹੋ ਗਈ ਉਹਨਾਂ ਦੀ। ਉਹਨਾਂ ਹਾਲਤਾਂ ਦੇ ਚਲਦਿਆਂ ਹੋਇਆਂ ਹੁਣ ਜਿਹੜੀ ਦੁਬਾਰਾ ਇਹ ਖਬਰ ਆਈ ਆ, ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ, ਇਹਦੇ ਨਾਲ ਜੁੜੀ ਹੋਈ ਖਬਰ ਇੱਕ ਹੋਰ ਵੀ ਨਾਲ ਸਾਂਝੀ ਕਰ ਦਿੰਦਾ ਕਿ ਹੁਣ ਜਿਹੜੀ ਕੱਲ ਖਬਰ ਆਈ ਸੀ ਕਿ 1.2 ਮਿਲੀਅਨ ਲੋਕ ਉਹ ਹੈਗੇ ਆ ਜਿਹੜੇ ਕਿ ਡਿਪੋਰਟੇਸ਼ਨ ਦਾ ਸਾਹਮਣਾ ਕਰ ਸਕਦੇ ਆ 2025 ਦੇ ਵਿੱਚ, ਜਿਨ੍ਹਾਂ ਦਾ ਸਟੇਟਸ ਐਕਸਪਾਇਰ ਹੋ ਜਾਣਾ, ਭਾਵ ਉਹਨਾਂ ਦੇ ਸਟੱਡੀ ਪਰਮਿਟ ਜਾਂ ਵਿਜ਼ਟਰ ਵੀਜ਼ੇ ਜਾਂ ਕੋਈ ਇਦਾਂ ਦੇ ਜਿਹੜੇ ਲੋਕ ਵਿਜ਼ਟਰ ਵੀਜ਼ਿਆਂ ਦਾ ਬਹੁਤ ਸਾਰਾ ਆਇਆ ਜਿਹੜਾ ਵਾਪਸ ਜਾਣ ਦੇ ਮੂਡ 'ਚ ਨਹੀਂ ਹੈਗੇ, ਲੇਕਿਨ ਉਹਨਾਂ ਦੇ ਵੀਜ਼ੇ ਜਿਹੜੇ ਆ ਉਹ ਐਕਸਪਾਇਰ ਹੋਣ ਜਾ ਰਹੇ ਆ, ਜਿਹੜੇ ਉਹਨਾਂ ਦੇ ਵਰਕ ਪਰਮਿਟ ਵੀ ਆ। ਸੋ ਉਹਨਾਂ ਹਾਲਤਾਂ ਦੇ ਵਿੱਚ ਜਿਹੜੇ ਇਹ ਵਿਦਿਆਰਥੀ ਆ, ਜਿਹੜੇ 10,000 ਜਿਹੜੇ ਹੁਣ ਕੇਸ ਪਾਏ ਗਏ ਆ, ਇਹਨਾਂ ਦਾ ਕੀ ਕੀਤਾ ਜਾਣਾ, ਜਿਹੜੇ 1.2 ਮਿਲੀਅਨ ਕੋਈ ਵਾਕਿਆ
ਇਸ ਤਰ੍ਹਾਂ ਤੁਹਾਨੂੰ ਲੱਗਦਾ ਗੁਰਮੁਖ ਜੀ ਵੀ ਆਉਣ ਵਾਲੇ ਟਾਈਮ 'ਚ Asylum ਕੇਸਿਸ ਵੱਧ ਸਕਦੇ ਨੇ? ਕਿਉਂਕਿ ਜਿਨ੍ਹਾਂ ਦਾ ਦੇਖੋ ਆਊਟ ਆਫ ਸਟੇਟਸ ਹੋ ਰਹੇ, ਉਹਨਾਂ ਨੇ ਕਿਸੇ ਵੱਲ ਨੂੰ ਤਾਂ ਭੱਜਣਾ ਹੈ। ਜੇ ਉਹਨਾਂ ਦਾ ਕੋਈ ਵੀ ਚਾਹੇ ਵਿਜ਼ਟਰ ਤੇ ਨੇ, ਚਾਹੇ ਸਟੂਡੈਂਟ ਹੈ, ਚਾਹੇ ਵਰਕ ਪਰਮਿਟ ਉਹਨਾਂ ਦਾ ਰੀਨਿਊ ਨਹੀਂ ਹੋ ਰਿਹਾ, ਕੁਝ ਵੀ ਲੀਗਲ ਡਾਕੂਮੈਂਟ ਕੈਨੇਡਾ ਦੇ ਰਿਲੇਟਡ, ਤੇ ਉਹ Asylum ਕੇਸਿਸ ਵੱਲ ਨੂੰ ਜਾ ਸਕਦੇ ਨੇ ਉਹ।
ਇੱਕ ਮੈਂ ਖਬਰ ਰੀਸੈਂਟ ਦੇ ਦੇਣਾ ਜੀ, ਮੈਨੂੰ ਵੈਰੀਫਾਈ ਕਰਨ ਵਾਲੀ ਸੀ, ਮੈਂ ਉਦਾਂ ਰੈਫਰੈਂਸ ਦੇ ਹਿਸਾਬ ਨਾਲ ਦੇ ਰਿਹਾ। ਇਹ ਖਬਰ ਜਿਹੜੀ ਮੈਂ ਪੜ੍ਹੀ ਹੈ, ਮੇਰੇ ਕੋਲ ਪੂਰਾ ਪੱਕਾ ਸੋਰਸ ਨਹੀਂ, ਲੇਕਿਨ ਫਿਰ ਵੀ ਮੈਂ ਸਾਂਝੀ ਕਰ ਦਿੰਦਾ, ਇਹਦੀ ਚਰਚਾ ਆ, ਮੈਂ ਕਹਿ ਦਿੰਦਾ ਕਿ ਤਿੰਨ ਕਲਾਕਾਰ ਆਏ ਸੀਗੇ ਜੀ ਇੱਥੇ ਏਅਰਪੋਰਟ ਦੇ ਉੱਪਰ ਕੈਨੇਡਾ ਦੇ ਵਿੱਚ। ਉਹਨਾਂ ਨੇ ਆਪਣੇ ਆਪ ਨੂੰ ਸਿੰਗਰ ਹੋਣ ਦਾ ਦਾਅਵਾ ਕੀਤਾ ਸੀ, ਲੇਕਿਨ ਇਮੀਗ੍ਰੇਸ਼ਨ ਅਫਸਰ ਨੇ ਉਹਨਾਂ ਨੂੰ ਕਿਹਾ ਕਿ ਕੋਈ ਗਾਣਾ, ਕੋਈ ਗੀਤ ਇਦਾਂ ਦਾ ਉਹਨਾਂ ਪਰਫਾਰਮੈਂਸ ਦੇਣ ਵਾਸਤੇ ਕਿਹਾ ਉਹਨਾਂ ਨੇ ਕਿ ਪਰਫਾਰਮੈਂਸ ਦਿਓ। ਤਾਂ ਉਹਨਾਂ ਨੇ ਜਿਹੜੇ ਕਲਾਕਾਰ ਨੇ ਗਾਣਾ ਗਾਇਆ, ਉਹ ਭੈੜੇ ਜਿਹੇ ਅੰਦਾਜ਼ 'ਚ ਅਫਸਰ, ਜਿਹੜੀ ਲੇਡੀ ਅਫਸਰ ਸੀਗੀ, ਤੇ ਉਹਦੇ ਸਾਹਮਣੇ ਕਿਹਾ ਕਿ ਜੇ ਤੂੰ ਮੈਨੂੰ ਪਸੰਦ ਨਹੀਂ ਤੇ ਮੈਨੂੰ ਗੋਲੀ ਮਾਰ ਦੇ, ਠੀਕ ਹੈ ਜੀ। ਸੋ ਇਦਾਂ ਦਾ ਗਾਣਾ ਗਾਇਆ ਤੇ ਕਹਿੰਦੇ ਕਿ ਉਸ ਤੋਂ ਬਾਅਦ ਉਹਨਾਂ ਕਿਹਾ ਕਿ ਤੁਹਾਡੀ ਜਿਹੜੀ ਪਰਫਾਰਮੈਂਸ ਆ ਅਸੀਂ ਦੇਖ ਲਈ ਹੈ, ਤੁਸੀਂ ਸਿੰਗਰ ਲੱਗਦੇ ਨਹੀਂ ਹੈਗੇ। ਤੇ ਉਹਨਾਂ ਹਾਲਤਾਂ ਦੇ ਵਿੱਚ ਉਹਨਾਂ ਰਿਫਿਊਜੀ ਪਾਤਾ ਜੀ ਤਿੰਨਾਂ ਨੇ। ਸੋ ਮੇਰੇ ਕਹਿਣ ਤੋਂ ਭਾਵ ਹੈ, ਮੈਂ ਗੱਲ ਇਹ ਤਾਂ ਦੱਸੀ ਆਪਣੇ ਸਰੋਤਿਆਂ ਨੂੰ।
ਚਲੋ ਇੱਕ ਐਜ਼ ਐਗਜ਼ਾਮਪਲ ਵੀ ਆਪਾਂ ਕਹਿ ਸਕਦੇ ਹਾਂ ਇਸ ਚੀਜ਼ ਨੂੰ, ਉਦਾਹਰਣ ਵਜੋਂ ਵੀ। ਹਾਂਜੀ।
ਬਿਲਕੁਲ। ਫਿਰ ਜਦੋਂ ਇਹਨਾਂ ਹਾਲਤਾਂ ਦੇ ਕੋਈ ਬੰਦਾ ਆਉਂਦਾ ਆ, ਕੋਈ ਬੰਦਾ HDFC ਦਾ ਮੈਨੇਜਰ ਬਣ ਕੇ ਆ ਜਾਂਦਾ, ਤੁਹਾਨੂੰ ਆਪਣੇ HDFC ਦੇ ਮੈਨੇਜਰ ਦੇ ਸਪੈਲਿੰਗ ਦੱਸਣੇ ਨਹੀਂ ਆਉਂਦੇ ਜੀ। ਠੀਕ ਹੈ ਜੀ। ਤੇ ਫਿਰ ਉਹਨਾਂ ਹਾਲਤਾਂ 'ਚ ਜਿਹੜਾ ਮੈਨੇਜਰ ਸਾਹਿਬ ਨੂੰ ਆਪਣੇ ਸਪੈਲਿੰਗ ਦੱਸਣੇ ਨਹੀਂ ਆ ਰਹੇ ਮੈਨੇਜਰ ਦੇ, ਤੇ ਫਿਰ ਉਹ ਕਹਿੰਦੇ ਅਸੀਂ ਰਿਫਿਊਜੀ ਪਾ ਦਿੰਦੇ ਆ।
ਪਰ ਦੇਖੋ ਜੀ, ਇਸ ਚੀਜ਼ ਨਾਲ ਜਿਹੜਾ ਕੈਨੇਡਾ ਦੇ ਫਿਰ ਜਿਹੜੇ ਸਾਡੇ ਚਾਹੇ ਇਮੀਗ੍ਰੇਸ਼ਨ ਚਾਹੇ ਸਾਡੇ Asylum ਡਿਪਾਰਟਮੈਂਟ ਨੂੰ, ਇਹਨਾਂ ਨੂੰ ਦੇਖਣਾ ਚਾਹੀਦਾ ਵੀ ਕੁਝ ਚੇਂਜਸ ਇਹਨਾਂ ਨੂੰ ਵੀ ਥੋੜਾ ਜਿਹਾ ਟਾਈਟ ਉਧਰ ਵੀ ਕਰਨ, ਕਿਉਂਕਿ ਰੂਲਸ ਚੇਂਜ ਉਧਰ ਵੀ ਹੋਣੇ ਚਾਹੀਦੇ ਨੇ ਵੀ Asylum ਕਿਹੜਾ ਬੰਦਾ ਪਾ ਸਕਦਾ, ਕਿਹੜਾ ਫਾਈਲ ਕਰ ਸਕਦਾ, ਕਿਸ ਤਰ੍ਹਾਂ ਵੀ ਹੋਣਾ, ਠੀਕ ਹੈ, ਕਿਉਂਕਿ ਇਸ ਤਰ੍ਹਾਂ ਤਾਂ ਫਿਰ Asylum ਕੇਸਿਸ ਬਹੁਤ ਵੱਧ ਜਾਣਗੇ ਆਉਣ ਵਾਲੇ ਟਾਈਮ 'ਚ।
ਜੀ ਬਿਲਕੁਲ। ਜੇ ਮੈਂ ਗੱਲ ਨੂੰ ਸਮ ਅਪ ਕਰਨਾ ਹੋਵੇ ਤੇ ਜਿੱਦਾਂ ਤੁਸੀਂ ਗੱਲ ਦੱਸ ਰਹੇ ਹੋ ਤਨਵੀਰ, ਇਦਾਂ ਹੀ ਮੈਂ ਇਹਦੇ 'ਚ ਗੱਲ ਐਡ ਕਰਦਾ ਇੱਕ ਕਿ ਜੇ ਇਸੇ ਤਰ੍ਹਾਂ ਹੀ ਗਵਰਨਮੈਂਟ ਜਿਹੜੀ ਆ ਹਰੇਕ ਬੰਦੇ ਨੂੰ Asylum ਦਿੰਦੀ ਰਹੀ, ਤਾਂ ਫਿਰ ਉਹਨਾਂ ਹਾਲਤਾਂ ਦੇ ਵਿੱਚ ਬਹੁਤ ਸਾਰੇ ਲੋਕ ਬੈਠੇ ਹੈਗੇ ਆ ਇੱਥੇ ਜਿਨ੍ਹਾਂ ਨੇ Asylum ਪਾਈ ਆ। ਲਗਾਤਾਰ ਜਿਹੜਾ 2023 ਦੇ ਵਿੱਚ 12,000 ਸੀ ਤੇ 2018 'ਚ ਕੇਵਲ 1810 Asylum ਕੇਸ ਸੀਗੇ ਅੰਤਰਰਾਸ਼ਟਰੀ ਵਿਦਿਆਰਥੀਆਂ ਵੱਲੋਂ, ਜਿਹੜੇ ਕਿ ਵੱਧ ਕੇ ਹੁਣ 14,000 ਹੋ ਗਏ ਆ ਇਸ ਡੇਟ ਦੇ ਵਿੱਚ। ਸੋ ਇਹਨਾਂ ਦੀ ਗਿਣਤੀ ਕਿੱਥੇ ਜਾਣੀ ਆ? ਤੇ ਮੇਰੇ ਕਹਿਣ ਤੋਂ ਭਾਵ ਹੈ ਕਿ ਜਿਹੜਾ ਹਜ਼ਾਰਾਂ ਲੋਕ ਹੁਣ ਲੱਖਾਂ ਨੂੰ ਪਹੁੰਚ ਗਿਆ ਕੈਨੇਡਾ 'ਚ, ਜਿਨ੍ਹਾਂ ਦਾ ਸਟੇਟਸ ਕਲੀਅਰ ਨਹੀਂ ਹੈਗਾ, ਭਾਵ ਉਹਦੇ ਯੋਗ ਹੀ ਨਹੀਂ ਹੈਗੇ Asylum ਦੇ, ਲੇਕਿਨ Asylum ਪਾਈ ਜਾ ਰਿਹਾ। ਹਾਲਾਂਕਿ ਜਿਹੜੇ ਫੈਡਰਲ ਮਿਨਿਸਟਰ ਮਾਰਕ ਮਿਲਰ ਆ, ਉਹਨਾਂ ਨੇ ਇਹ ਗੱਲ ਨਾਲ ਹੀ ਕਹਿ ਦਿੱਤੀ ਹੈ ਕਿ ਠੀਕ ਹੈ, Asylum ਆ ਰਿਹਾ, ਅਸੀਂ ਲੈ ਰਹੇ ਹਾਂ, ਲੇਕਿਨ ਪਾਸ ਉਹਦਾ ਹੀ ਹੋਊਗਾ ਜਿਹੜਾ ਆਪਣੇ ਹਾਲਾਤਾਂ ਨੂੰ ਆਇਡੈਂਟੀਫਾਈ ਕਰ ਪਾਊਗਾ, ਉਹਦੀ ਜੈਨੂਇਨਟੀ ਦੱਸ ਪਾਊਗਾ। ਠੀਕ ਹੈ ਜੀ। ਸੋ ਇਹਨੂੰ ਚੱਲਦਿਆਂ ਹੋਇਆਂ ਲੱਗਦਾ ਹੈ ਕਿ ਕੀ ਜੇ ਮੈਂ ਮਾਰਕ ਮਿਲਰ ਹੋਣਾਂ ਦੇ ਇੱਕ ਕ੍ਰਿਟੀਕਲ ਤੌਰ ਤੇ ਬਿਆਨ ਨੂੰ ਦੇਖਣਾ ਹੋਵੇ, ਤਾਂ ਫਿਰ ਜਦੋਂ Asylum ਤੁਸੀਂ ਦੇਈ ਜਾ ਰਹੇ ਹੋ ਇੱਥੇ, ਭਾਵ ਕਲੇਮ ਲਈ ਜਾ ਰਹੇ ਹੋ, ਤਾਂ ਫਿਰ ਇੰਨੇ ਲੱਖਾਂ ਲੋਕ ਜਦੋਂ ਕੈਨੇਡਾ ਦੀ ਧਰਤੀ ਤੇ ਐਂਟਰ ਹੋ ਗਏ ਆ, ਉਹਨਾਂ ਨੂੰ ਕੱਢਣ ਨੂੰ ਕਿੰਨਾ ਖਰਚਾ ਲੱਗੂਗਾ? ਕੀ ਪੋਸੀਬਿਲਿਟੀ ਹੈ ਕਿ 1.2 ਮਿਲੀਅਨ ਜਿਹੜਾ ਬੰਦਾ ਵਾ ਉਹਨੂੰ ਵਾਪਸ ਭੇਜਿਆ ਜਾ ਸਕਦਾ? ਇਹ ਇੱਕ ਜੈਨੂਇਨਟੀ ਵਾਲੀ ਇੱਕ ਜੇ ਆਪਾਂ ਜਸਟੀਫਾਈ ਠਹਿਰਾਉਣਾ ਹੋਵੇ ਕਿ 1.2 ਮਿਲੀਅਨ ਲੋਕ ਨੂੰ ਜਿਹੜਾ ਡਿਪੋਰਟ ਕਰਨ ਲੱਗਿਆ ਕੈਨੇਡਾ ਗਵਰਨਮੈਂਟ ਦਾ ਖਰਚਾ ਕਿੰਨਾ ਆਉਣਾ ਜੀ ਉਹਦੇ ਉੱਪਰ ਟੈਕਸ ਪੇਅਰ ਦਾ? ਸੋ ਮੇਰੇ ਕਹਿਣ ਤੋਂ ਭਾਵ ਹੈ ਕਿ ਪੋਸੀਬਲ ਗੱਲਾਂ ਨਹੀਂ
ਪਰ ਉਹਨਾਂ ਨੂੰ ਰੱਖ ਕੇ ਮੈਨੂੰ ਲੱਗਦਾ ਜ਼ਿਆਦਾ ਖਰਚਾ ਹੈ ਜੇ ਇੱਥੇ ਉਹਨਾਂ ਨੇ Asylum ਕੇਸਿਸ ਅੱਗੇ ਤੋਂ ਅੱਗੇ ਉਹ ਕਰ ਰਹੇ ਨੇ, ਤੇ ਜਿਹੜੀ ਉਹਨਾਂ ਨੇ ਕਹਿ ਲਓ ਵੀ ਵੈਲਫੇਅਰ ਲੈਣੀ ਜਾਂ ਕੁਝ ਹੋਰ ਵੀ ਹੈ, ਤੇ ਹੋਰ ਜਿਹੜੀਆਂ ਜੌਬਾਂ ਕਹਿ ਜਿਨ੍ਹਾਂ ਕੋਲ ਲੀਗਲ ਪੇਪਰ ਨੇ, ਉਹਨਾਂ ਦੀ ਜੌਬਾਂ ਵੀ ਉਹ ਲੈ ਸਕਦੇ ਨੇ ਅੱਗੇ ਟਾਈਮ ਦੇ ਵਿੱਚ।
ਬਿਲਕੁਲ ਤਨਵੀਰ, ਚਾਹੀਦਾ ਤੇ ਇਹ ਆ ਕਿ ਇਹਨੂੰ ਖਤਮ ਕੀਤਾ ਜਾਵੇ ਪ੍ਰੋਸੈਸ ਨੂੰ, ਕਿ Asylum ਕਲੇਮ ਹੀ ਕਿਹਦਾ ਲੈਣਾ ਆ, ਕਿ ਜੈਨੂਇਨਟੀ ਕਲੇਮ ਲੈਣ 'ਚ ਵੀ ਹੋਣੀ ਚਾਹੀਦੀ ਆ, ਨਹੀਂ ਤੇ ਵਾਪਸ ਭੇਜਣ ਦਾ ਉਦੋਂ ਹੀ ਜਰੀਆ ਜਿਹੜਾ ਗਵਰਨਮੈਂਟ ਨੂੰ ਬਣਾਉਣਾ ਚਾਹੀਦਾ ਜਦੋਂ ਇੱਕ ਵਾਰੀ ਬੰਦਾ ਐਂਟਰ ਹੋ ਗਿਆ, ਚਾਹੇ ਉਹਦੇ ਲੂਪ ਹੋਲ ਹੈਗੇ ਇਮੀਗ੍ਰੇਸ਼ਨ ਦੇ, ਉਹਨਾਂ ਹਾਲਤਾਂ 'ਚ ਤੁਸੀਂ ਕਿਵੇਂ ਜਿਹੜਾ ਉਸ ਦੇਸ਼ ਨੂੰ ਜਾਇਜ਼ ਠਹਿਰਾਓਗੇ ਕੱਲ੍ਹ ਨੂੰ ਫਿਰ ਉਹਨੂੰ ਵਾਪਸ ਜਦੋਂ ਭੇਜਿਆ ਜਾਣਾ। ਸੋ ਆਪਣੇ ਸਰੋਤੇ ਵੀ ਬਿਹਤਰ ਦੱਸ ਸਕਦੇ ਆ ਕਿ ਅੱਜ ਜਦੋਂ 1.2 ਮਿਲੀਅਨ ਦੀ ਗੱਲ ਆਈ ਹੈ, ਵੱਡੀਆਂ ਅਖਬਾਰਾਂ 'ਚ ਖਬਰਾਂ ਛਪੀਆਂ ਨੇ, ਤਾਂ ਉਹ ਲੋਕ ਹੁਣ ਕੀ ਜਦੋਂ ਸਟੇਟਸ ਐਕਸਪਾਇਰ ਹੋਣਗੇ ਤਾਂ ਗਵਰਨਮੈਂਟ ਉਹਨਾਂ ਨੂੰ ਵਾਪਸ ਕਰਦੀ ਆ, ਤਾਂ ਉਹਨਾਂ ਹਾਲਤਾਂ ਦੇ ਵਿੱਚ ਗਵਰਨਮੈਂਟ ਦਾ ਖਰਚਾ ਕਿੰਨਾ ਆਉਣਾ ਆ? ਕੀ ਉਹਨੂੰ ਰੱਖ ਲੈਣਾ ਚਾਹੀਦਾ, ਕੀ ਉਹਨਾਂ ਨੂੰ ਵਾਪਸ ਭੇਜਣਾ ਚਾਹੀਦਾ? ਕਿਉਂਕਿ ਇੱਥੇ ਹੁਣ ਕੈਨੇਡਾ ਜਿਹੜੇ ਹਾਲਾਤ ਹੈਗੇ ਉਹਨੂੰ ਦੇਖਦਿਆਂ ਤੇ ਇਹ ਲੱਗਦਾ ਕਿ ਵਾਪਸ ਭੇਜਣਾ ਚਾਹੀਦਾ, ਲੇਕਿਨ ਇਹਦੇ ਜਿਹੜੇ ਖਰਚੇ ਹੈਗੇ ਆ ਗਵਰਨਮੈਂਟ ਦੇ ਪੈਣੇ ਆ, ਤਾਂ ਫਿਰ ਕਿਉਂ ਨਹੀਂ ਪਹਿਲਾਂ ਹੀ ਆਪਣਾ ਜਿਹੜਾ Asylum ਕਲੇਮ ਲੈਣ ਦੀ ਜਿਹੜੀ ਗੱਲ ਆ ਉਹਦੇ ਉੱਤੇ ਸਕਰੂਟਨੀ ਕਿਉਂ ਨਹੀਂ ਕੀਤੀ ਜਾਂਦੀ? ਕਲੇਮ ਕਿਹਦਾ ਲੈਣਾ ਆ, ਕਿਹਨੂੰ ਤੁਸੀਂ ਐਂਟਰ ਕਰਾਉਣਾ Asylum ਕਲੇਮ ਦੇ ਬਿਹਾਫ ਦੇ ਉੱਪਰ? ਇਦਾਂ ਤਾਂ ਹੁਣ ਸਾਰੀ ਦੁਨੀਆ ਆ ਜਾਊਗੀ ਇੱਥੇ ਤੇ ਉਹ ਆਪਣਾ ਏਅਰਪੋਰਟ ਤੇ ਆ ਕੇ Asylum ਕਲੇਮ ਕਰੂਗੀ ਜੀ। ਠੀਕ ਹੈ ਜੀ।
ਬਿਲਕੁਲ ਜੀ। ਸੋ ਜੀ ਅੱਜ ਦਾ ਬਿਲਕੁਲ ਜੀ, ਸਾਡੇ ਸਰੋਤਿਆਂ ਲਈ ਅੱਜ ਦਾ ਵਿਸ਼ਾ ਵੀ ਇਹੀ ਹੈਗਾ ਵੀ ਅਸੀਂ ਗੱਲਬਾਤ ਕਰਨੀ ਹੈਗੀ ਹੈ ਜਿਹੜੇ Asylum 1.2 ਮਿਲੀਅਨ ਜਿਹੜੇ ਲੋਕ ਹੈਗੇ ਨੇ ਉਹਨਾਂ ਦੇ ਵੀਜ਼ੇ ਖਤਮ ਹੋਣੇ ਨੇ 2025 ਦੇ ਵਿੱਚ, ਚਾਹੇ ਉਹ ਸਟੂਡੈਂਟ ਹੈ, ਚਾਹੇ ਉਹ ਵਿਜ਼ਟਰ ਹੈ, ਚਾਹੇ ਕੋਈ ਵੀ ਉਹਨਾਂ ਦਾ ਜੋ ਵੀ ਪਛਾਣ ਇਸ ਕੰਟਰੀ ਦੇ ਵਿੱਚ ਹੈਗੀ ਉਹਨਾਂ ਦੀ, ਕਿਸੇ ਵੀ ਵੀਜ਼ੇ ਤੇ ਉਹ ਹੋ ਸਕਦੇ ਨੇ।
ਦੇਖਣੀ ਪਊਗੀ।
ਪਰ ਜੇ ਉਹ Asylum ਕੇਸ ਲਗਾਉਂਦੇ ਨੇ ਜਾਂ ਤਾਂ ਗਵਰਨਮੈਂਟ ਨੂੰ ਉਹ ਡੈਪੋਰਟੇਸ਼ਨ ਉਹਨਾਂ ਦੀ ਲਗਾਉਣੀ ਪੈਣੀ ਹੈ, ਡਿਪੋਰਟ ਕਰਨਾ ਪੈਣਾ। ਜੇ ਉਹ ਡਿਪੋਰਟ ਕਰਦੀ ਹੈ ਤਾਂ ਜਿਹੜੀ ਸਾਡੀ ਸਰਕਾਰ ਨੂੰ ਬਹੁਤ ਖਰਚਾ ਹੋ ਸਕਦਾ ਹੈ। ਪਰ ਜੇ ਉਹ ਇੱਥੇ ਰਹਿੰਦੇ ਨੇ ਤੇ ਉਹਦੇ ਨਾਲ ਜਿਹੜੀ ਸਾਡੀ ਕਮਿਊਨਿਟੀ ਹੋ ਗਈ, ਸਾਡੀ ਇਕਨੋਮੀ ਦੇ ਵਿੱਚ ਫਰਕ ਪੈਣਾ, ਸਾਡੀਆਂ ਜੌਬਾਂ ਵੀ, ਜਿਹੜੀਆਂ ਲੀਗਲੀ ਇੱਥੇ ਬੱਚੇ ਕੰਮ ਕਰ ਸਕਦੇ ਨੇ ਜਾਂ ਲੀਗਲੀ ਜਿੰਨੇ ਵੀ ਇੱਥੇ ਲੋਕ ਕੰਮ ਕਰ ਸਕਦੇ ਨੇ, ਉਹਨਾਂ ਦੀ ਜੌਬਾਂ ਵੀ ਉਹ ਲੈ ਸਕਦੇ ਨੇ ਆਉਣ ਵਾਲੇ ਟਾਈਮ ਦੇ ਵਿੱਚ। ਸਾਡੇ ਸਰੋਤੇ ਸਾਨੂੰ ਕਾਲ ਕਰਕੇ ਦੱਸ ਸਕਦੇ ਨੇ 905 601 1350 ਤੇ ਉਹਨਾਂ ਦੇ ਕੀ ਵਿਚਾਰ ਨੇ ਜੀ ਇਹਦੇ ਬਾਰੇ। ਸਾਰਾ ਹੀ ਅੱਜ ਦਾ ਟੌਪਿਕ ਸਾਡਾ ਇਮੀਗ੍ਰੇਸ਼ਨ ਦੇ ਰਿਲੇਟਡ ਆ। ਸਾਡੀ ਲਾਸਟ ਖਬਰ ਹੈਗੀ ਹੈ ਜੀ, ਪਰ ਉਸ ਤੋਂ ਪਹਿਲਾਂ ਇੱਕ ਦੋ ਕਾਲਸ ਲੈ ਲਈਏ। ਗੁਰਮੁਖ ਜੀ, ਤੁਹਾਡੇ ਕੋਲ ਅੱਜ ਟਾਈਮ ਹੈਗਾ, ਦੋ ਕਾਲਾਂ ਆਪਾਂ ਲੈ ਲਈਏ?
ਜੀ, ਬਿਲਕੁਲ।
ਹਾਂਜੀ, ਔਨ ਏਅਰ ਕਰਦੇ ਹਾਂ ਗੁਰਜੀਤ ਜੀ ਨੂੰ। ਹਾਂਜੀ ਗੁਰਜੀਤ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ।
ਤਨਵੀਰ ਜੀ, ਸਤਿ ਸ਼੍ਰੀ ਅਕਾਲ। ਮੇਰਾ ਗੁਰਮੁਖ ਭਾਈ ਨੂੰ ਸਵਾਲ ਸੀ ਜੀ।
ਹਾਂਜੀ।
ਜਿੱਦਾਂ ਗੋਰਿਆਂ ਦੀ 80 ਸਾਲ ਪੁਰਾਣੀ ਕੰਪਨੀ ਇੱਥੇ ਬੈਂਕਰਪਟ ਹੋਈ ਆ, ਉਹਨਾਂ ਨੇ ਕਿਸੇ ਵਰਕਰ ਦਾ ਕੋਈ ਪੈਸਾ ਨਹੀਂ ਰੱਖਿਆ। ਆ ਸਾਡੇ ਭਾਈਚਾਰੇ ਦੀ ਰੈਂਸਨ ਕੰਪਨੀ ਬੰਦ ਹੋਈ ਆ, ਇਹਨਾਂ ਨੇ 30 ਮਿਲੀਅਨ ਦੀ ਬੈਂਕਰਪਸੀ ਫਾਈਲ ਕੀਤੀ ਆ। ਇਹਨਾਂ ਨੇ 100 ਦੇ ਕਰੀਬ ਓਨਰ ਆਪਰੇਟਰ ਤੇ ਡਰਾਈਵਰ ਆ, ਜਿਨ੍ਹਾਂ ਦਾ 30 30 40 40 ਹਜ਼ਾਰ ਡਾਲਰ ਹੈ, ਕਿਸੇ ਦਾ 1 ਰੁਪਈਆ ਨਹੀਂ ਦਿੱਤਾ, ਹਨਾ ਜੀ। ਤੇ ਦੂਜਾ ਮੇਰਾ ਇਹ ਸਵਾਲ ਹੈ, ਜਿਹੜੇ ਮੁੰਡੇ ਹੁਣ ਮੈਂ ਬਹੁਤ 15 20 ਡਰਾਈਵਰਾਂ ਨੂੰ ਜਾਣਦਾ ਜਿਨ੍ਹਾਂ ਨੇ ਐਲਐਮਆਈਆਂ ਲੈ ਕੇ ਇੱਥੇ ਪੱਕੇ ਹੋਣਾ ਸੀ, ਉਹ ਕਹਿੰਦੇ ਸਾਡਾ ਡਰਾ ਨਹੀਂ ਆ ਰਿਹਾ, ਸਕੋਰ 600 ਤੋਂ ਉੱਤੇ ਚਲਾ ਗਿਆ।
ਬਿਲਕੁਲ, ਹਾਂਜੀ।
ਉਹ ਜਿਨ੍ਹਾਂ ਕੰਪਨੀਆਂ ਤੋਂ ਐਲਐਮਆਈਆਂ ਫ੍ਰੀ ਚ ਦਿੱਤੀਆਂ ਆ, ਉਹ ਤਾਂ ਚਲੋ ਠੀਕ ਆ, ਉਹਦਾ ਇਮਾਨਦਾਰ ਆ, ਮੈਂ ਜਾਣਦਾ ਦੋ ਤਿੰਨ ਕੰਪਨੀਆਂ ਵਾਲਿਆਂ ਨੂੰ ਫ੍ਰੀ ਚ ਦਿੱਤੀਆਂ, ਉਹ ਕਹਿੰਦੇ ਪੇਰੋਲ ਕਟਾਓ, ਉਹ 3-3 ਸਾਲ ਹੋ ਗਏ ਪੇਰੋਲ ਕਟਾਉਂਦਿਆਂ ਨੂੰ ਉਹਨਾਂ ਨੂੰ, ਉਹ ਵਿਚਾਰੇ ਚੀਕਾਂ ਮਾਰਦੇ, ਉਹਨਾਂ ਦਾ ਵਰਕ ਪਰਮਿਟ ਨਹੀਂ ਅੱਗੇ ਵਧ ਰਿਹਾ। ਕੰਪਨੀ ਵਾਲੇ ਹੁਣ ਕਹਿੰਦੇ ਸਾਡੇ ਹੱਥ ਖੜੇ ਆ। ਹੁਣ ਜਿਨ੍ਹਾਂ ਨੇ ਪੈਸੇ ਦੇ ਕੇ ਐਲਐਮਆਈਆਂ ਲਈਆਂ, ਉਹ ਤਾਂ ਆਪਸ ਵਿੱਚ ਲੜਨ ਨੂੰ ਤਿਆਰ ਹੋਏ, ਇੱਕ ਦੂਜੇ ਸਿਰ ਪਾੜਨ ਨੂੰ ਤਿਆਰ ਹੋਏ ਵਾ ਜੀ। ਇਹ ਵੀ ਡਰਾਈਵਰ ਵੀ ਬਹੁਤ ਵਿਹਲਾ ਹੋ ਰਿਹਾ ਜੀ ਹਾਈਵੇ ਤੋਂ।
ਹੋ ਰਿਹਾ ਜੀ।
USA ਚ ਬਹੁਤ ਵੱਡੀ ਗਿਣਤੀ 'ਚ ਮੈਂ ਜਾਣਦਾ ਜੀ ਡਰਾਈਵਰਾਂ ਨੂੰ, ਜਿਨ੍ਹਾਂ ਦੀਆਂ ਮੇਰੇ ਤੋਂ ਕੱਲ ਇੱਕ ਦੋ ਨੇ ਤੁਹਾਡੇ ਨੰਬਰ ਵੀ ਲਏ ਸੀ, ਕਹਿੰਦੇ ਸੀ ਭੈਣ ਜੀ ਉਹਨਾਂ ਦਾ ਨੰਬਰ ਦਿਓ ਤੇ ਅਸੀਂ ਉਹਨਾਂ ਨਾਲ ਗੱਲ ਕਰਨੀ ਚਾਹੁੰਦੇ ਹਾਂ।
ਬਹੁਤ
ਤੇ ਭਾਜੀ ਇਹ ਜਿਹੜੇ ਡਰਾਈਵਰਾਂ ਦੀ ਐਲਐਮਆਈ ਦਾ ਹੁਣ ਇਹ ਕੱਢ ਨਹੀਂ ਰਹੇ, ਕੀ ਚੱਕਰ ਹੈ ਇਹਦੇ ਬਾਰੇ ਕਰਿਓ ਅਪਡੇਟ ਜੀ।
ਬਿਲਕੁਲ ਜੀ, ਧੰਨਵਾਦ ਗੁਰਜੀਤ ਜੀ, thank you so much. ਹਾਂਜੀ ਗੁਰਮੁਖ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇੱਕ ਓਵਰਆਲ ਗੱਲ ਦੱਸਦਾ ਜੀ ਜਿਹੜੀ ਠੀਕ ਹੈ, ਮੈਂ ਪਾਰਟਿਕੂਲਰ ਕਿਸੇ ਕੰਪਨੀ ਬਾਰੇ ਨਹੀਂ ਕਹਿਣਾ ਚਾਹੂੰਗਾ, ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਰੀਸੈਂਟਲੀ ਮੈਨੂੰ ਇੱਕ ਅਪਡੇਟ ਆਈ ਕਿ ਇੱਕ ਕੰਪਨੀ ਜਿਹੜੀ ਬੈਂਕਰਪਸੀ ਜਿਹੜੀ ਹੈ ਫਾਈਲ ਕਰ ਰਹੀ ਆ, ਉਹਦੇ ਚੱਲਦੇ ਹਾਂ ਕੱਲ ਮੈਨੂੰ ਇੱਕ ਮਕੈਨਿਕ ਦੀ ਕਾਲ ਆਈ ਸੀ ਜੀ। ਕਾਫੀ ਉਸ ਕੰਪਨੀ ਨਾਲ ਜੁੜੇ ਰਹੇ ਆ, ਉਹਨਾਂ ਕਿਹਾ ਕਿ ਸਾਡਾ 2.5 ਲੱਖ ਰੁਪਇਆ ਜਿਹੜਾ ਆ ਲਗਭਗ ਇੰਨਾ ਕੀ ਕਿਹਾ ਉਹਨਾਂ ਨੇ ਕਿ ਇੰਨਾ ਲੱਖ ਦੀ ਰਿਪੇਅਰ ਜਿਹੜੀ ਆ ਉਹਨਾਂ ਕਰਵਾਈ ਹੋਈ ਆ ਸਾਡੇ ਕੋਲੋਂ। ਤੇ ਉਹ ਅਸੀਂ ਪੈਸੇ ਕਿੱਦਾਂ ਕਲੇਮ ਕਰ ਸਕਦੇ ਹਾਂ, ਕਿਵੇਂ ਕਰ ਸਕਦੇ ਹਾਂ, ਜਦੋਂ ਕੋਈ ਕੰਪਨੀ ਵੱਲੋਂ ਬੈਂਕਰਪਸੀ ਜਿਹੜੀ ਆ ਫਾਈਲ ਕਰਨ ਦੀ ਗੱਲਬਾਤ ਸਾਹਮਣੇ ਆਈ ਹੋਈ ਆ। ਲੇਕਿਨ ਇਹਦੇ ਨਾਲ ਜੁੜੀ ਹੋਈ ਖਬਰ ਆਪਾਂ ਜਿਹੜੀ ਇਹਨਾਂ ਨੇ ਜਿਹੜੀ ਪੁੱਛਿਆ ਹੈਗਾ ਗੁਰਜੀਤ ਹੋਣਾ ਨੇ, ਮੈਂ ਓਵਰਆਲ ਇਹ ਗੱਲ ਕਰਨ ਦੱਸਣੀ ਚਾਹੁੰਦਾ ਸੀ ਇਹਦੇ ਮਾਮਲਿਆਂ ਦੇ ਵਿੱਚ ਜਿਹੜੀ ਰਿਪੋਰਟ ਆਈ ਆ ਕਿ ਜਿਹੜੇ ਅੱਜ ਕੈਨੇਡੀਅਨ ਲੋਕ ਹੈਗੇ ਜਾਂ ਕੈਨੇਡੀਅਨ ਬਿਜ਼ਨਸ ਹੈਗੇ ਆ, ਉਹ ਇਨਸੋਲਵੈਂਸੀਜ਼ ਨੂੰ ਵੱਡੇ ਪੱਧਰ ਦੇ ਉੱਪਰ ਜਿਹੜਾ ਡੀਲ ਕਰ ਰਿਹਾ, ਭਾਵ ਫੇਸ ਕਰ ਰਿਹਾ। ਇਨਸੋਲਵੈਂਸੀ ਤੋਂ ਭਾਵ ਹੈ ਕਿ ਉਹਨਾਂ ਦੇ ਖਰਚੇ ਵੱਧ ਗਏ ਆ, ਡੈਬਟ ਵੱਧ ਗਿਆ, ਤਾਂ ਉਹਨਾਂ ਨੂੰ ਪੂਰਾ ਕਰਨ ਵਾਸਤੇ ਕਮਾਈ ਘੱਟ ਆ।
ਜੇ ਆਮ ਲੋਕਾਂ ਦੀ ਆਪਾਂ ਗੱਲ ਕਰੀਏ, 34,588 ਲੋਕ ਆ ਪਹਿਲੇ ਥਰਡ ਕੁਆਟਰ ਜਿਹੜੇ ਰਿਪੋਰਟ ਕੀਤੇ ਗਏ ਜਿਨ੍ਹਾਂ ਨੇ ਇਨਸੋਲਵੈਂਸੀ ਜਿਹੜੀ ਆ ਉਹ ਅਪਲਾਈ ਕੀਤੀ ਆ, ਭਾਵ ਉਹਨਾਂ ਕੋਲ ਖਰਚੇ ਜਿਹੜੇ ਆਪਣੇ ਮੀਟ ਨਹੀਂ ਹੋ ਰਹੇ, ਕਰਜ਼ਾ ਜ਼ਿਆਦਾ ਹੈਗਾ, ਜਿਹੜੇ ਕਿ ਪਿਛਲੇ ਸਾਲ ਇਸੇ ਪੀਰੀਅਡ ਦੇ ਵਿੱਚ 13.5 ਜਿਹੜੇ ਜ਼ਿਆਦਾ ਹੈਗਾ, ਭਾਵ ਜ਼ਿਆਦਾ ਵਾਧਾ ਹੋਇਆ। Ontario ਦੇ ਵਿੱਚ ਇਹਨਾਂ ਲੋਕਾਂ ਦੀ ਗਿਣਤੀ 13,140 ਹੈਗੀ ਆ ਜਿਨ੍ਹਾਂ ਕੋਲ ਆਪਣੇ ਕਰਜ਼ਿਆਂ ਨੂੰ ਮੀਟ ਨਹੀਂ ਹੋਇਆ ਜਾ ਰਿਹਾ। ਤੇ ਜਿਹੜਾ ਜੰਪ ਹੋਇਆ, ਭਾਵ ਇਹਦੇ ਵਿੱਚ ਵਾਧਾ ਹੋਇਆ, ਕੱਲੇ Ontario 20% ਦਾ ਵਾਧਾ ਹੋਇਆ। ਇਹ ਮੈਂ ਗੱਲ ਕਿਉਂ ਦੱਸ ਰਿਹਾ? ਕਿਉਂਕਿ ਇਹ ਵੀ ਗੱਲ ਇੱਕ ਵੱਡੀ ਅਖਬਾਰ ਦੀ ਖਬਰ ਹੈ ਕਿ ਪੇ ਟੂ ਪੇ ਚੈੱਕ ਜਿਹੜੇ ਆ ਲੋਕਾਂ ਦਾ ਜਿਹੜਾ ਗੁਜ਼ਾਰਾ ਚੱਲ ਰਿਹਾ, ਉਹਨਾਂ ਹਾਲਾਤਾਂ ਦੇ ਵਿੱਚ ਜਿਹੜੀ ਤਨਖਾਹਾਂ ਨਾ ਮਿਲਣ ਦੀ ਗੱਲ ਹੈ ਜਾਂ LMIA ਨਾ ਮਿਲਣ ਦੀ ਗੱਲ ਹੈ, ਜਿਹੜੀ ਝੂਠੀਆਂ LMIA ਸੀਗੀਆਂ ਜੀ ਉਹ ਬੰਦ ਹੋ ਗਈਆਂ ਹੁਣ ਫਿਲਹਾਲ, ਉਹਦਾ ਪ੍ਰੋਸੈਸ ਜਿਹੜਾ ਬੰਦ ਹੋ ਗਿਆ। ਸੋ ਕਾਰਨ ਇਹ ਆ ਕਿ ਜਿਹੜੀ LMIA ਜੈਨੂਇਨਟੀ ਹੈਗੀ ਆ ਜਿਹਦੇ ਵਿੱਚ, ਉਹਨੂੰ ਹੀ ਮਿਲਣੀ ਹੈਗੀ ਆ ਜਿਹੜਾ ਕਿ ਜੈਨੂਅਨ ਉਸ ਬਿਹਾਫ ਦੇ ਉੱਪਰ ਐਲੀਜੀਬਲ ਹੈਗਾ। ਤਾਂ ਇਹ ਵੀ ਆਪਣੇ ਸਰੋਤਿਆਂ ਨੂੰ ਇਹ ਦੱਸ ਦਿੰਦੇ ਕਿ ਜਿੰਨੀਆਂ LMIA ਹੈਗੀ ਆ ਉਹਦਾ ਸਾਰਾ ਖਰਚਾ, ਜਿਹੜੀ ਫੀਸ ਮੁੱਢਲੀ ਆ, ਗਵਰਨਮੈਂਟ ਫੀਸ ਆ, ਉਹ ਸਾਰੀ ਭਰਨੀ ਹੁੰਦੀ ਆ EMPLOYER ਨੇ, ਠੀਕ ਹੈ ਜੀ। ਕੱਲ੍ਹ ਹੀ ਅਜੇ ਜਿਹੜੇ ਇਮੀਗ੍ਰੇਸ਼ਨ ਮੰਤਰੀ ਆ ਉਹਨਾਂ ਨੇ ਗੱਲ ਕਹੀ ਕਿ ਜਿਹੜੀ ਸਸਤੀ ਲੇਬਰ ਲੈਣ ਦੀ ਚਾਹਤ ਸੀਗੀ ਜਿਹੜੇ EMPLOYER, ਕੁਛ ਕੁ EMPLOYER ਆ, ਉਹ ਛੱਡ ਦੇਣ ਤੇ ਪ੍ਰੋਪਰ ਜਿਹੜੀ ਲੇਬਰ ਆ ਉਹਨੂੰ ਹਾਇਰ ਕਰਨਾ ਸ਼ੁਰੂ ਕਰਨ। ਜਿਹੜੇ ਕੈਨੇਡੀਅਨ ਇੱਥੇ ਲੋਕ ਹੈਗੇ ਆ, ਭਾਵ ਜਿਹੜੇ ਕੈਨੇਡਾ ਦੀ ਧਰਤੀ ਤੇ ਪਹਿਲਾਂ ਤੋਂ ਰਹਿ ਰਹੇ ਲੋਕ, ਵਰਕਰਸ ਹੈਗੇ, ਕੈਨੇਡੀਅਨ ਵਰਕਰ, ਉਹਨਾਂ ਨੂੰ ਕੰਮ ਦੇਣਾ ਪ੍ਰੋਪਰ ਰੇਟਾਂ ਤੇ ਸ਼ੁਰੂ ਕਰਨ। ਸੋ ਬੈਂਕਰਪਸੀਆਂ ਹੁਣ ਫਾਈਲ ਹੋਣਗੀਆਂ ਹੋਰ ਵੀ, ਪਰ ਆਪਾਂ ਇੱਕ ਗੱਲ ਦੱਸ ਦਿੰਦੇ ਆ ਵੀ ਇਹਦੇ ਨਾਲ ਨਾਲ ਜਿਹੜੇ ਕੈਨੇਡੀਅਨ ਗਵਰਨਮੈਂਟ ਦੇ ਲਾਜ਼ ਹੈਗੇ ਆ ਉਹ ਕੰਮ ਕਰ ਰਹੇ ਆ, ਉਹਨਾਂ ਤੇ ਭਰੋਸਾ ਰੱਖਣਾ ਵੀ ਬਹੁਤ ਜ਼ਰੂਰੀ ਆ।
ਬਿਲਕੁਲ ਜੀ, ਭਰੋਸਾ ਰੱਖਣਾ ਪੈਣਾ ਵੀ ਹੈ, because ਜੋ ਵੀ ਹੁਣ ਚੇਂਜਸ ਆਉਣ ਵਾਲੇ ਟਾਈਮ ਚ ਆਣੇ ਨੇ ਉਹ ਸਾਡੇ ਹੱਕ 'ਚ ਹੀ ਹੋਣਗੇ, ਜਿਹੜੇ ਇੱਥੇ ਆਲਰੇਡੀ ਲੀਗਲੀ ਰਹਿ ਰਹੇ ਨੇ। ਜੇ ਕਿਤੇ ਕੋਈ ਜਾਲੀ ਪੇਪਰ ਲਗਾ ਕੇ LMIA ਲੈਂਦਾ ਸੀ ਜਾਂ ਕੋਈ ਸਸਤੇ ਕਹਿ ਲਓ ਵੀ EMPLOYEES ਲੱਭੇ ਜਾ ਰਹੇ ਸੀਗੇ EMPLOYER ਵੱਲੋਂ, ਤੇ ਹੁਣ ਉਹ ਚੀਜ਼ ਖਤਮ ਹੋਊਗੀ ਆਉਣ ਵਾਲੇ ਟਾਈਮ ਦੇ ਵਿੱਚ। ਕਿਤੇ ਨਾ ਕਿਤੇ ਸਾਡੇ ਹੱਕ ਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ ਨੇ ਗੁਰਮੁਖ ਜੀ। ਤੇ ਗੁਰਮੁਖ ਜੀ, ਸਾਡੇ ਕਾਲਰ ਕਹਿ ਕੇ ਗਏ ਨੇ ਵੀ ਸਾਡੇ ਜਿਹੜੀ ਸਰਕਾਰਾਂ ਨੂੰ ਨਹੀਂ ਪਤਾ ਹੈਗਾ ਇੰਨਾ ਕਿ ਜਿਹੜੇ ਬੰਦੇ ਇੱਥੇ ਆ ਚੁੱਕੇ ਨੇ ਵੀ ਕਿੱਥੋਂ ਆਏ ਨੇ। ਮੈਨੂੰ ਲੱਗਦਾ ਉਹਨਾਂ ਕੋਲ ਡਾਟਾ ਹੈਗਾ। ਤੁਹਾਨੂੰ ਕੀ ਲੱਗਦਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜਿੰਨੇ ਅਖਬਾਰਾਂ ਦੇ ਆਰਟੀਕਲ ਆ ਰਹੇ ਜੀ, ਡਾਟਾ ਹੈਗਾ ਤੇ ਇਹ ਗੱਲ ਸਾਹਮਣੇ ਆਈ ਹੈ ਕਿ 1.2 ਮਿਲੀਅਨ ਲੋਕ ਜਿਹੜੇ ਜਿਨ੍ਹਾਂ ਦੇ ਜਿਹੜੇ ਸਟੇਟਸ ਆ ਐਕਸਪਾਇਰ ਹੋਣ ਜਾ ਰਹੇ, ਤੇ ਗਵਰਨਮੈਂਟ ਲਗਾਤਾਰ ਇਸ ਗੱਲ 'ਚ ਲੱਗੀ ਹੋਈ ਆ ਕਿ ਜਿਹੜੇ ਲੋਕ ਪ੍ਰੋਪਰ ਇਮੀਗ੍ਰੇਸ਼ਨ ਦਰਜੇ 'ਚ ਨਹੀਂ ਰਹਿਣੇ, ਉਹਨਾਂ ਦਾ ਕੀ ਕਰਨਾ ਹੈਗਾ। ਬਹੁਤ ਸਾਰੇ ਨੇ ਇੱਕ ਸਵਾਲ ਉਠਾਇਆ ਇਹਨਾਂ ਨੇ ਕਿ ਗਵਰਨਮੈਂਟ ਕੀ ਕਰ ਰਹੀ ਆ, ਗਵਰਨਮੈਂਟ ਕਿਵੇਂ ਕਰ ਰਹੀ ਆ, ਜਿਹੜੀ ਮੌਜੂਦਾ ਗਵਰਨਮੈਂਟ ਆ ਕੀ ਉਹ ਪ੍ਰੋਪਰ ਕੰਮ ਨਹੀਂ ਕਰ ਰਹੀ। ਪਰ ਇਹਦੇ ਨਾਲ ਸਵਾਲ ਇੱਕ ਆਪਣੇ ਆਪ ਨੂੰ ਵੀ ਹੈਗਾ, ਸਾਨੂੰ ਸਾਰਿਆਂ ਨੂੰ ਹੀ ਹੈ, ਵਿੱਚ ਹੀ ਆਪਣੇ ਆਪ ਨੂੰ ਗਿਣ ਲੈਂਦੇ ਹਾਂ ਅਸੀਂ। ਅਸੀਂ ਸਿਸਟਮ ਨੂੰ ਕਿਵੇਂ ਯੂਜ਼ ਕੀਤਾ ਇੱਥੇ, ਭਾਵੇਂ ਕਿ ਜਿਹੜੇ ਕੋਈ ਸਾਡੇ ਪਾਰਟਿਕੂਲਰ ਬਿਜ਼ਨਸਮੈਨ ਹੈਗੇ ਆ, ਕੀ ਕਿਸੇ ਨੇ LMIA ਗਲਤ ਤਰੀਕੇ ਨਾਲ ਲੈਣੀ ਨਹੀਂ ਚਾਹੀ ਇੱਥੇ? ਕੀ ਕਿਸੇ ਨੇ LMIA ਗਲਤ ਤਰੀਕੇ ਨਾਲ ਨਹੀਂ ਦੇਣੀ ਚਾਹੀ? ਕੀ ਅੰਡਰ ਦੀ ਟੇਬਲ ਕਿਸੇ ਨੇ ਜਿਹੜਾ ਅਮਾਉਂਟ ਆ ਉਹ ਦੇਣੀ ਨਹੀਂ ਚਾਹੀ ਜਾਂ ਲੈਣੀ ਨਹੀਂ ਚਾਹੀ? ਠੀਕ ਹੈ ਜੀ। ਸੋ ਮੇਰੇ ਕਹਿਣ ਤੋਂ ਭਾਵ ਆ ਕਿ ਕੀ ਗਵਰਨਮੈਂਟ ਦੇ ਪ੍ਰੋਵੀਜ਼ਨ ਦੇ ਵਿੱਚ ਇਹ ਗੱਲ ਹੈਗੀ ਆ ਕਿ ਕਿਸੇ ਕੋਲੋਂ ਪੈਸੇ ਲਏ ਜਾ ਸਕਦੇ ਆ ਜਿਹੜੇ LMIA ਦੇ? ਗਵਰਨਮੈਂਟ ਦੇ ਜਿਹੜਾ ਰੂਲ ਹੈਗਾ ਉਹ ਤਾਂ ਹੈਗਾ ਸੀਗਾ
ਉਹ ਤਾਂ ਸਿਰਫ ਫੀਸ ਚਾਰਜ ਕਰਦੇ ਨੇ ਜੀ, 4 ਤੋਂ 5000 ਡਾਲਰ ਉਹਦਾ ਖਰਚਾ ਹੈਗਾ ਸਿਰਫ ਗਵਰਨਮੈਂਟ ਦੀ ਫੀਸ ਦਾ। ਹਾਂਜੀ।
ਸੋ ਬਿਲਕੁਲ ਫਿਰ ਜਦੋਂ ਇਹਨਾਂ ਹਾਲਤਾਂ 'ਚ ਤਨਵੀਰ ਤੁਸੀਂ ਕਿਹਾ ਕਿ ਗਵਰਨਮੈਂਟ ਦੇ ਜਿਹੜੇ ਰੂਲ ਆ, ਉਹ ਤਾਂ ਬਿਲਕੁਲ ਫੇਅਰ ਹੈਗੇ ਆ ਪਬਲਿਕ ਦੇ ਪ੍ਰਤੀ। ਜੇ ਉਹਦਾ ਮਿਸਯੂਜ਼ ਹੋਇਆ ਤਾਂ ਉਹਦੀ ਹੁਣ ਜਿਹੜੀ ਪੈਨਲਟੀਜ਼ ਹੈਗੀਆਂ ਜਾਂ ਉਹਦਾ ਅੱਗੇ ਹੁਣ ਚੇਂਜਸ ਆ, ਗਵਰਨਮੈਂਟ ਨੇ ਆਲਰੇਡੀ ਕਰ ਦਿੱਤੀਆਂ ਨੇ। ਸੋ ਪੂਰਾ ਨੈਗੇਟਿਵ ਇੱਕ ਪਰਸਪੈਕਟਿਵ ਬਣਾ ਕੇ ਰੱਖੀ ਕਿ ਹਰ ਗੱਲ ਲਈ ਸਰਕਾਰ ਜ਼ਿੰਮੇਵਾਰ ਆ। ਮੈਨੂੰ ਇਹ ਲੱਗਦਾ ਕਿ ਬਹੁਤ ਸਾਰੇ ਐਸੇ ਜਿਹੜੇ ਇਮੀਗ੍ਰਾਂਟ, ਜਿਹੜੇ ਖਾਸ ਤੌਰ ਤੇ ਇਮੀਗ੍ਰਾਂਟਾਂ ਦੀ ਧਰਤੀ ਆ ਕੈਨੇਡਾ, ਤਾਂ ਇਹ ਵੀ ਸੋਚਣਾ ਚਾਹੀਦਾ ਵੀ ਜਿਸ ਕੰਟਰੀ 'ਚ ਅਸੀਂ ਆਏ ਆ, ਅਸੀਂ ਜੇ ਪ੍ਰੋਪਰ ਸੈਟਲ ਹੋਈਏ, ਕਿ ਤੁਸੀਂ ਸੈਟਲ ਨਹੀਂ ਹੋ ਰਹੇ ਇੱਥੇ? ਇੱਥੇ ਆ ਕੇ ਤੁਸੀਂ ਪੜ੍ਹਾਈ ਬੇਸ ਤੇ ਆਏ ਸੀ, ਤਾਂ ਤੁਸੀਂ ਜਿਸ ਤਰੀਕੇ ਨਾਲ ਸਮਾਜ 'ਚ ਵਿਚਰ ਰਹੇ ਹੋ, ਤੁਸੀਂ ਵੀ ਮਾਡਲ ਬਣ ਸਕਦੇ ਹੋ, ਰੋਲ ਮਾਡਲ ਲੋਕ ਜਿਹੜੀਆਂ ਕੁੜੀਆਂ ਇੱਥੇ ਪੜ੍ਹਨ ਆਈਆਂ ਹੈਗੀਆਂ, ਠੀਕ ਹੈ ਜੀ। ਸੋ ਇਹਨਾਂ ਹਾਲਤਾਂ ਦੇ ਵਿੱਚ ਕੀ ਮੇਰਾ ਮਤਲਬ ਇਹ ਹੈਗਾ ਕਿ ਕੀ ਚੰਗੇ ਤਰੀਕੇ ਨਾਲ ਸੈਟਲ ਹੋਣ 'ਚ ਬੜੀ ਵੱਡੀ ਦਿੱਕਤ ਹੈ, ਤਾਂ ਜਿਹੜੇ 2 ਨੰਬਰ ਦੇ ਪੜ੍ਹਾਈਆਂ ਵਿੱਚੇ ਛੱਡ ਦਿੰਦੇ ਆਪਾਂ ਜਾਂ ਇੱਕ ਗਲਤ ਕੈਟਾਗਰੀ 'ਚ ਐਡਮਿਸ਼ਨ ਲੈ ਲੈਂਦੇ ਆ ਜਿਹਦੇ ਬਿਹਾਫ ਤੇ ਪੀਆਰ ਹੋ ਹੀ ਨਹੀਂ ਸਕਦੀ, ਤੇ ਫਿਰ ਤੁਸੀਂ ਵਿੱਚੇ ਪੜ੍ਹਾਈ
ਕਿਤੇ ਨਾ ਕਿਤੇ ਨਾ ਜੀ ਮੈਂ ਕਹਿਣਾ ਚਾਹੂੰਗੀ, ਸਾਡੀ ਕਮਿਊਨਿਟੀ ਜਿਹੜੇ ਹੁਣ ਅੱਜ ਫੇਸ ਕਰ ਰਹੇ ਨੇ ਪ੍ਰੋਬਲਮ ਇਸ ਚੀਜ਼ ਨੂੰ, ਗਲਤੀਆਂ ਸਾਡੀਆਂ ਪਾਸਟ 'ਚ ਸਾਡੇ ਤੋਂ ਹੋਈਆਂ ਨੇ, ਠੀਕ ਹੈ, ਤਾਂ ਹੀ ਅਸੀਂ ਫੇਸ ਕਰ ਰਹੇ ਹਾਂ। ਕਿਉਂਕਿ ਮੈਂ ਤੁਹਾਨੂੰ ਦੱਸਦੀ ਹਾਂ, ਜਦੋਂ ਮੈਂ ਕੈਨੇਡਾ ਵਿੱਚ ਆਈ ਸੀ ਐਜ਼ ਅ ਸਟੂਡੈਂਟ, ਉਦੋਂ ਸੀਗਾ ਵੀ ਕੋਈ ਰੂਲਸ ਇਦਾਂ ਦੇ ਹਾਰਡ ਨਹੀਂ ਸੀਗੇ ਪੀਆਰ ਲੈਣ ਦੇ ਲਈ ਜਾਂ ਸੈਟਲ ਹੋਣ ਦੇ ਲਈ। ਪਰ ਸਾਡੇ ਨਾਲ ਬੱਚੇ ਕੁਝ ਇਹੋ ਜਿਹੇ ਸੀਗੇ ਜਿਨ੍ਹਾਂ ਨੇ ਆਂਦੇ ਹੀ ਕੋਰਸ ਚੇਂਜ ਕਰਾ ਲਏ, ਕਾਲਜ ਚੇਂਜ ਕਰਾ ਲਿਆ, ਜਗ੍ਹਾ ਚੇਂਜ ਕਰਾ ਲਈ ਜਾਂ ਸਟੱਡੀ ਛੱਡਤੀ, ਤੇ ਅੱਜ ਉਹ ਪੀਆਰ ਨਹੀਂ ਹੋਏ, ਉਹ ਡਿਪੋਰਟ ਹੋ ਗਏ ਨੇ। ਸੋ ਇਹਦੇ ਵਿੱਚ ਬੇਵਕੂਫੀ ਸਾਡੀ ਹੁੰਦੀ ਹੈ, ਡਿਸੀਜਨ ਸਾਡਾ ਹੁੰਦਾ ਵੀ ਅਸੀਂ ਕੀ ਗਲਤੀ ਕਰ ਰਹੇ ਹਾਂ ਤੇ ਉਹਦਾ ਸਾਡੀ ਭਰਪਾਈ ਸਾਨੂੰ ਕਰਨੀ ਪੈਂਦੀ ਹੈ ਕੁਝ ਸਾਲਾਂ ਬਾਅਦ। ਸੋ ਉਹ ਚੀਜ਼ ਹੈਗੀ ਹੈ। ਤੁਹਾਡਾ ਗੁਰਮੁਖ ਜੀ ਦਾ ਬਹੁਤ ਜ਼ਿਆਦਾ ਧੰਨਵਾਦ, ਗੁਰਮੁਖ ਬਾਰੀਆ ਜੀ ਦਾ, ਸਾਡੇ ਨਾਲ ਹਮੇਸ਼ਾ ਸਾਡੇ ਸੈਗਮੈਂਟ ਦੇ ਵਿੱਚ ਸਾਡੇ ਨਾਲ ਹੁੰਦੇ ਨੇ, ਐਵਰੀ ਵੀਕਐਂਡ ਸਾਡੇ ਨਾਲ ਜੁੜਦੇ ਨੇ, ਖਬਰਾਂ ਲੈ ਕੇ ਆਉਂਦੇ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।